ਬਾਈ ਪਿੰਡ ਦੇ ਦੇਸੀ ਬੰਦੇ ਨੇ, ਜਮਾ ਪਿੰਡ ਦੇ ਦੇਸੀ ਜੱਟ ਨੇ ਨਾ, ਖੇਤੀਬਾੜੀ ਵਾਲੇ ਬੰਦੇ ਨੇ ਇਲੈਕਟ੍ਰਿਕ Pulsar ਤਿਆਰ ਕਰਤਾ। ਬੰਦਾ ਵੀ ਅੱਠ ਪੜਿਆਗਾ ਆ ਲਈ ਆਉਂਦਾ ਨਾ ਆਪ ਹੀ ਜਗਾੜਮੈਂਟ। ਬੱਗੜਾ ਖਰੀ ਬਾਈ, ਇੱਕ ਮਿੰਟ ਵੀਡੀਓ ਬਣਾਉਣੇ ਆ।
ਹਾਂਜੀ ਬਾਈ।
ਆਹ ਵੇਖੋ ਬਈ, ਆ ਇਲੈਕਟ੍ਰਿਕ ਬਣਾਇਆ ਨਾ Pulsar ਮੋਟਰਸਾਈਕਲ, Pulsar ਹੀ ਆ ਨਾ ਇਹ, ਇੱਕ ਸੌ ਪੈਂਤੀ ਸੀਸੀ ਵਾਲਾ।
ਹਾਂਜੀ, Pulsar. ਹਾਂਜੀ।
ਤੇ ਹੁਣ ਇਹ ਆ ਲਾਈਟਾਂ ਲੂਟਾਂ ਵੀ ਇਹਨੇ ਲਾ ਰੱਖੀਆਂ ਸਾਰੀਆਂ।
ਹਾਂਜੀ।
ਬਾਈ ਇਹਦੇ ਚ ਇੰਜਣ ਹੈਗਾ?
ਇੰਜਨ ਹੈ ਨਹੀਂ ਜੀ।
ਹੁਣ ਕੀ ਹੈ ਇਹਦੇ ਚ?
ਇਹ 'ਚ ਬੈਟਰੀ ਹੈ ਜੀ।
ਅੱਛਾ ਬੈਟਰੀ ਹੈ।
ਹਾਂਜੀ।
ਹੁਣ ਆਵਾਜ਼ ਬਾਈ ਦੇਖ ਲਓ ਨਾ, ਆਵਾਜ਼ ਕੋਈ ਨਹੀਂ, ਮਾੜਾ ਜਿਹਾ ਤੋਰੀ ਬਾਈ, ਬਸ ਬਸ। ਇਹ ਆਈ ਆ ਬਈ ਇਹਨਾਂ ਨੇ ਆਪ ਹੀ, ਇਹ ਕਿਵੇਂ ਆਪ ਹੀ ਤਿਆਰ ਤੁਰ ਕਰਤਾ ਯਾਰ।
ਆਪ ਹੀ ਕਰ ਲਿਆ ਜੀ।
ਮੈਨੂੰ ਇੰਨਾ ਲੱਗਦਾ ਤਾਂ ਨਹੀਂ ਵੀ ਤੇਰਾ ਦਿਮਾਗ ਉਹ ਵੀ ਇੰਨਾ ਤੂੰ ਕਰ ਦੇਂਗਾ ਤਿਆਰ ਬਈ ਯਾਰ।
ਇਹ ਦਿਮਾਗ ਬਸ ਹੌਲੀ ਹੌਲੀ ਲਾ ਲਿਆ ਜੀ, ਸਕੂਟਰੀਆਂ ਤੋਂ ਦੇਖ ਕੇ ਕੰਮ ਉਹ ਕਰਿਆ ਜੀ।
ਸਕੂਟਰੀ ਲਿਆਂਦੀ ਸੀ ਨਾ ਪਹਿਲਾਂ ਤੁਸੀਂ, ਤੇ ਇਹ ਇਹ ਮੋਟਰਸਾਈਕਲ ਵੀ ਕਵਾੜ ਚੋਂ ਲਿਆਂਦਾ ਫਿਰ ਕਿ ਖੜਾ ਸੀਗਾ ਪਹਿਲਾਂ ਆਪਣੇ ਕੋਲੇ?
ਹਾਂਜੀ, ਸਕੂਟਰੀ ਲਿਆਤੀ ਸੀ। ਹਾਂਜੀ। ਇਹ ਕਵਾੜ ਚੋਂ ਲਿਆਂਦਾ ਜੀ।
ਕਿੰਨੇ ਕੁ ਦਾ ਮਿਲ ਗਿਆ ਸੀ?
ਇਹ ਤਿੰਨ ਹਜ਼ਾਰ ਰੁਪਏ ਦਾ ਜੀ।
ਤੇ ਉੱਤੇ ਕਿੰਨੇ ਲਾਤੇ ਇਹਦੇ ਤੇ?
ਉੱਤੇ ਲਾਤਾ ਜੀ ਇਹਦੇ ਤੇਈ ਹਜ਼ਾਰ ਰੁਪਏ।
ਛੱਬੀ ਚ ਪੈ ਗਿਆ।
ਹੂੰ।
ਤੇ ਹੁਣ ਕਿੰਨੇ ਕਿਲੋਮੀਟਰ ਚੱਲ ਜਾਂਦਾ?
ਇਹ ਚੱਲ ਜਾਂਦਾ ਜੀ ਪੈਂਹਠ ਕਿਲੋਮੀਟਰ ਵਾਟ ਚੱਲ ਜਾਂਦਾ। ਆਪਣੇ ਆ ਲੋਕਲ ਜੇ ਸੜਕ ਤੇ ਲਿਜਾਣਾ ਹੋਵੇ ਤਾਂ ਅੱਸੀ ਦੀ ਦੇ ਦੇ।
ਤੇ ਇਹਦਾ ਹੁਣ ਜਿਵੇਂ ਮੀਟਰ ਤਾਂ ਤੁਹਾਡਾ ਪੁਰਾਣਾ ਹੀ ਹੈ, ਤਾਂ ਤੁਹਾਨੂੰ ਪਤਾ ਕਿਵੇਂ ਲੱਗਦਾ ਵੀ ਹੁਣ ਇਹਦੀ ਬੈਟਰੀ ਲੋ ਲੂ ਵਾਲੀ ਲੱਗਦਾ? ਕੋਈ ਪਤਾ ਕਿ ਅੰਦਾਜ਼ਾ ਜੀ?
ਬੈਟਰੀ ਜੀ ਚਾਰਜ ਤੋਂ ਪਤਾ ਲੱਗਦਾ ਜੀ, ਚਾਰਜ ਤੇ ਹੈਗਾ ਉਹ।
ਉਹ ਤੇ ਸੂਈਆਂ ਆਉਂਦੀਆਂ।
ਹਾਂਜੀ, ਆਉਂਦੀ।
ਅੱਛਾ, ਉਹ ਤੋਂ ਅੰਦਾਜ਼ਾ ਹੋ ਜਾਂਦਾ। ਤੇ ਸਪੀਡ ਕਿੱਥੋਂ ਤੱਕ ਜਾ ਵੜਦਾ ਇਹ?
ਹਾਂਜੀ, ਉਹ ਤੋਂ। ਇਹ ਜੀ ਪੈਂਹਠ ਦੀ ਸਪੀਡ ਤੇ। ਜੇ ਮੈਂ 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 ਭਾਰਾ ਵੀ ਮੇਰੇ ਪੈਂਹਠ ਦੀ ਤੇ, ਜੇ ਉਹ ਹਲਕੇ ਬੰਦੇ ਨੇ ਚਲਾਉਣਾ ਉਹ ਪਝੱਤਰ ਦੀ ਤੇ।
ਪੈਂਹਠ ਦੀ ਸਪੀਡ। ਵਜਨ ਬਈ ਕਿੰਨਾ ਤੇਰਾ?
ਮੇਰੇ 'ਚ ਇੱਕ ਕੁਆਂਟਲ ਵੀਹ ਕਿਲੋ ਆ ਜੀ।
ਸਿਰਫ ਇੱਕ ਸੌ ਵੀਹ ਕਿਲੋ ਵਜਨ ਆ ਨਾ ਬਾਈ ਦੇ ਵਿੱਚ, ਤੇ ਤਾਂ ਕਰਕੇ ਇਹ ਪੈਂਹਠ ਤੇ ਜਾਂਦਾ। ਤੇ ਜੇ ਮੰਨ ਲਓ ਵਜਨ ਤੁਹਾਡਾ ਘੱਟ ਆ ਤਾਂ ਮੇਰੇ ਹਿਸਾਬ ਨਾਲ ਇਹ ਪਝੱਤਰ ਤੱਕ ਵੀ ਜਾ ਵੜੂਗਾ। ਤੇ ਇਹ ਬਈ
ਇਹਦੇ ਵਿੱਚ ਦੂਜੀ ਮੋਟਰ ਲਾਈ ਹੋਈ ਹੈ ਜੀ, ਸਕੂਟਰੀਆਂ ਵਾਲੀ ਨਹੀਂ ਇਹ। ਜਿਹੜੇ ਆਪਣੀ ਉਹ ਦੂਜੀ ਜਿਹੜੇ ਆਪਣੇ ਆਹ ਉੱਥੇ ਨਹੀਂ ਹੁੰਦੇ ਸ਼ਹਿਰਾਂ 'ਚ ਉਹ ਧੋਂਦੇ ਹੁੰਦੇ ਸਵਾਰੀਆਂ ਹਾਥੀ।
ਕਿਹੜੀ ਮੋਟਰ ਹੈ ਇਹ? ਉਹ ਛੋਟੇ ਭੂੰਡ ਜੇ,
ਹਾਂਜੀ, ਉਹ ਉਹਦੇ ਵਾਲੀ ਮੋਟਰ ਆ ਜੀ।
ਠੀਕ ਹੈ।
ਹਾਂਜੀ
ਤੇ ਇਹ ਆਪ ਹੀ ਜੁਗਾੜਮੈਂਟ ਕਰਤਾ ਹੈ।
ਹਾਂਜੀ, ਆਪ ਹੀ। ਇਹਦੇ 'ਚ ਬੈਟਰੀ ਆ ਜੀ, ਵੱਡੀ ਬੈਟਰੀ ਆ।
ਅੱਛਾ ਵੱਡੀ ਬੈਟਰੀ ਹੈ।
ਹਾਂ, ਇੱਕ ਬੈਟਰੀ ਆ, ਨਹੀਂ ਆਪਣੇ ਸਕੂਟਰੀਆਂ 'ਚ ਪੰਜ ਪੰਜ ਹੁੰਦੀਆਂ, ਇਹਦੇ 'ਚ ਇਕੱਲੀ ਹੋਈ ਆ ਜੀ।
ਇਹ ਬਈ ਦਿਮਾਗ ਚ ਆਇਆ ਕਿਵੇਂ ਵੀ ਮੈਂ ਤਿਆਰ ਕਰ ਸਕਦਾ?
ਇੱਧਰ ਬਸ ਦਿਮਾਗ ਸਾਰਾ ਲਾਇਆ ਜੀ ਇੱਧਰ ਦੇਖ।
ਆ ਕੀ ਆ? ਆ ਇੱਕ ਮਿੰਟ ਇੱਧਰ ਬਾਈ, ਇੱਧਰ ਵਾਲੀ ਘੈਂਟ ਚੀਜ਼ ਹੈ।
ਹਾਂਜੀ
ਇੱਕ ਮਿੰਟ, ਹੁਣ ਆ ਟੈਂਕੀ ਆ ਵੀ ਨਾਰਮਲ ਟੈਂਕੀ ਹੁੰਦੀ ਹੈ ਨਾ, ਇਹਦੇ ਚ ਤਾਂ ਆਹੀ ਖੁੱਲਦਾ ਹੁੰਦਾ ਆ।
ਹਾਂਜੀ ਹਾਂਜੀ।
ਇਹਨਾਂ ਨੇ ਕੱਟ ਮਾਰ ਕੇ ਕਬਜ਼ੇ ਲਾਈ ਬੈਠੇ ਆ। ਹੁਣ ਖੋਲੀ ਬਾਈ ਇਹਨੂੰ।
ਕਬਜ਼ੇ ਲਾਏ ਵੇ ਜੀ। ਇਹਦੇ ਵਿੱਚ ਹੀ ਗਲਾਸ ਆ ਜੀ।
ਇਹ ਕਾਹਦੇ ਵਾਸਤੇ ਬਾਈ?
ਇਹ ਜੇ ਕਈ ਵਾਰੀ ਪੈਗ ਪੁੱਗ ਲਾਉਣਾ ਜੀ, ਉਦੋਂ ਕੱਢ ਲਈਦਾ ਜੀ। ਤੇ ਇਹਦੇ ਵਿੱਚ ਦੋ ਲੀਟਰ ਵਾਲੀ ਪੈਪਸੀ ਵਾਲੀ ਭਰ ਕੇ ਪਾਣੀ ਦੀ ਵੀ ਪੈ ਜਾਂਦੀ ਹੈ ਜੀ।
ਬਾਈ ਪੈਗ ਤਾਂ ਚਲੋ ਜਿਹੜਾ ਲਾਉਂਦਾ ਉਹ ਲਾਉਂਦਾ, ਆਮ ਬੰਦਾ ਪਾਣੀ ਪੀ ਸਕਦਾ। ਵਿੱਚ ਡਿੱਗੀ 'ਚ ਸਪੇਸ ਬਣ ਗਈ ਆ, ਹੋਰ ਵੀ ਸਪੇਸ ਹੈ ਬਈ ਹਨਾ,
ਹਾਂਜੀ, ਕੁਛ ਮਰਜ਼ੀ ਹੈ ਧਰ ਲਾ ਜੀ, ਦੋ ਲੀਟਰ ਵਾਲੀ ਪੈਪਸੀ ਵਾਲੀ ਪਾਣੀ ਵਾਲੀ ਵੀ ਭਰ ਕੇ ਪੈ ਜਾਂਦੀ ਹੈ।
ਕੋਈ ਸਮਾਨ ਹਨਾ, ਕੋਈ ਬੈਗ ਬੂਗ ਛੋਟਾ ਮੋਟਾ ਧਰਨਾ ਤਾਂ ਵਧੀਆ ਸਿਸਟਮ ਆ ਬਈ ਯਾਰ, ਕਮਾਲ ਕੀ।
ਹਾਂ, ਕੁਛ ਮਰਜ਼ੀ, ਹਾਂ ਕੁਛ ਮਰਜ਼ੀ ਹੈ ਜੀ। ਇਹ ਬਾਹਲਾ ਨਜ਼ਾਰਾ ਜੀ ਇਹਦਾ, ਇਹਦਾ ਸੁੱਖ ਬਹੁਤ ਆ, ਭਾਈ ਦਾ ਬਹੁਤ ਆ, ਸਕੂਟਰੀਆਂ ਨਾਲੋਂ ਤਾਂ ਬਾਹਲੀ ਭਾਜ ਆ ਜੀ ਇਹਦੀ।
ਨਾਲੇ ਆਏ ਆ ਬਈ ਉੱਚਾ ਤੇ ਨਾਲੇ ਟਾਇਰ ਵੱਡੇ ਆ।
ਹਾਂਜੀ ਹਾਂਜੀ, ਟਾਇਰ ਪੂਰਾ ਨਜ਼ਾਰੇਦਾਰ ਆ, ਪੂਰੀ Pulsar ਵਾਲੀ ਫੀਲਿੰਗ ਆਉਂਦੀ ਆ ਜੀ।
ਅੱਛਾ Pulsar ਵਾਲੀ ਫੀਲਿੰਗ ਆਉਂਦੀ ਹੈ, ਪਰ ਆਵਾਜ਼ ਨਹੀਂ ਆਉਂਦੀ ਕੱਲੀ।
ਹਾਂ ਪੂਰੀ ਨਾ, ਕੱਲੀ ਬਾਜ ਨਹੀਂ ਆਉਂਦੀ।
ਕੀ ਬਾਤ ਹੈ। ਤੇ ਇਹ ਬਈ ਕਿੱਟ ਕੁੱਟ ਫਿਰ ਮਤਲਬ ਲਿਆਂਦੀ ਕਿਤੋਂ, ਬਣੀ ਬਣਾਈ?
ਹਾਂਜੀ ਹਾਂਜੀ, ਕਿੱਟ ਕਿੱਟ ਲਿਆਂਦੀ ਜੀ, ਦਿੱਲੀ ਤੋਂ ਲਿਆਂਦੀ ਸੀਗੀ ਜੀ ਕਿੱਟ।
ਅੱਛਾ ਦਿੱਲੀ ਤੋਂ ਲਿਆਂਦੀ, ਬਣੀ ਬਣਾਈ ਮਤਲਬ ਮਿਲ ਗਈ।
ਹਾਂਜੀ ਹਾਂਜੀ।
ਤੇ ਉਹ ਫਿਰ ਫਿੱਟ ਕਰਨ ਤੇ ਵੀ ਕਿੰਨਾ ਕੁ ਮੱਥਾ ਵੱਜਦਾ ਵੀ?
ਬਸ ਇੱਥੇ ਫਿੱਟ ਕਰਨ ਤੇ ਬਸ ਤਿੰਨ ਕੁ ਹਜ਼ਾਰ ਰੁਪਇਆ ਲੈਤਾ ਜੀ ਮਿਸਤਰੀ ਨੇ ਨਾਲ।
ਅੱਛਾ ਮਤਲਬ ਮਿਸਤਰੀ ਤੋਂ ਕਰਵਾਤਾ ਉਹ ਸਿਸਟਮ।
ਹਾਂ ਹਾਂਜੀ ਹਾਂਜੀ, ਆਹ ਵੈਲਡ ਵੁਲਡ ਕਰਾਵਾ ਸਿਸਟਮ ਆ ਫਿੱਟ ਕਰਿਆ ਜਗੜਾ ਚੀਜ਼।
ਇਧਰਲੇ ਪਾਸੇ ਵੀ ਦੇਖ ਲਓ ਹਨਾ, ਇਧਰਲੇ ਪਾਸੇ ਕੋਈ ਗੇਅਰ ਗੂਰ ਨਹੀਂ ਹੈਗਾ, ਉਹਨਾਂ ਸਾਰਾ ਝਾੜਤਾ ਇਹਨਾਂ ਨੇ ਸਿਸਟਮ ਜਿਹਾ, ਕੱਲਾ ਹੀ ਪੈਰਦਾਨ ਜਿਹਾ ਹੀ ਰਹਿ ਗਿਆ।
ਹਾਂਜੀ, ਇੱਧਰਲੇ ਪਾਸੇ ਬ੍ਰੇਕ ਬਰੂਕ ਹੈਗਾ ਜੀ ਸਾਰਾ ਕੁਛ।
ਇੱਧਰ ਵੀ ਇੱਧਰ ਹਾਂ ਵੀ ਇਕੱਲੇ ਬ੍ਰੇਕ ਆ ਹਨਾ।
ਹਾਂਜੀ,
ਤੇ ਆ ਦੇਖ ਲਓ ਵੀ ਸਿੰਪਲ ਸੋਬਰ ਜਿਹਾ ਸਿਸਟਮ ਆ, ਬਾਹਲਾ ਨਹੀਂ ਕੁਛ। ਆ ਖੁੱਲਦਾ ਬਈ ਕਿ ਕੀ ਆ ਇਹ?
ਨਹੀਂ ਨਹੀਂ ਲਾਇਆ ਵਾ, ਟਾਪਾ ਪੜਦਾ ਕਰਿਆ ਵਾ ਜੀ ਇਹ।
ਅੱਛਾ, ਪਰਦਾ ਕਰਿਆ ਵਾ, ਠੀਕ ਹੈ।
ਹਾਂਜੀ, ਇਹ ਆਹ ਸੀਗਾ ਜੀ ਇਹਦਾ ਚਾਰਜਰ ਵਾਲਾ,
ਤੇ ਅੱਛਾ ਠੀਕ ਹੈ ਵੀ ਮਤਲਬ ਆ ਤੁਸੀਂ ਵੀ ਚੀਜ਼ ਦੇਖ ਲਓ ਨਾ, ਦੇਖਣ ਨੂੰ ਇਹ ਚੀਜ਼ ਤੁਹਾਨੂੰ ਕਿੰਨੇ ਟਾਈਮ ਚ ਹੁੰਦਾ ਹੈ?
ਆਹ ਚਾਰਜਰ ਹੁੰਦਾ ਜੀ। ਚਾਰਜਰ ਵੀ ਬਹੁਤ ਛੇਤੀ ਹੁੰਦਾ ਜੀ। ਚਾਰਜ ਸਹੀ ਨਹੀਂ ਸਕੂਟਰ ਦਾ ਤਾਂ ਮੰਨ ਕੇ ਚੱਲ ਪੰਜ ਛੇ ਘੰਟੇ ਲੈ ਜਾਂਦੀ, ਇਹ ਦੋ ਘੰਟੇ 'ਚ ਹੀ ਚਾਰਜਰ ਹੋ ਜਾਂਦਾ।
ਅੱਛਾ, ਤੇ ਮੌਜ ਵਾਲੀ ਗੱਲ ਹੈ ਬਈ ਯਾਰ, ਜਿਵੇਂ ਹੁਣ ਇਹ ਪੱਚੀ ਛੱਬੀ ਹਜ਼ਾਰ ਚ ਤਿਆਰ ਹੋਈ ਵੀ ਪੁਰਾਣਾ ਹੈ ਨਾ, ਵੀ ਤੁਸੀਂ ਨਵੀਂ ਦੀ ਵੀ ਮਾੜਾ ਮੋਟਾ ਕੋਈ ਚੰਗੀ ਕੰਡੀਸ਼ਨ ਦਾ ਵੀ ਕਰਾ ਸਕਦੇ ਆ ਤਿਆਰ ਹਨਾ।
ਹਾਂਜੀ ਹਾਂਜੀ।
ਤੇ ਆ ਦੇਖਣ ਨੂੰ ਐ ਲੱਗਦਾ ਵੀ ਜਮਾ ਕਵਾੜ ਹੈ ਤੇ ਪਰ ਇਹ ਕੰਮ ਦਿੰਦਾ।
ਆਹ ਸੀਜ਼ਨ 'ਚ ਜੀ ਪੰਜ ਛੇ ਹਜ਼ਾਰ ਰੁਪਏ ਦਾ ਇਹਨੇ ਤੇਲ ਦਾ ਡੀਜ਼ਲ ਦਾ ਵੀ ਫਾਇਦਾ ਕਰਤਾ ਜੀ, ਪੰਜ ਛੇ ਹਜ਼ਾਰ ਰੁਪਏ ਦਾ ਮੰਨ ਲਓ ਜੀ।
ਹਾਂ, ਤੇ ਇਹ ਹੁੰਦਾ ਹੀ ਜਾਣਾ, ਫਾਇਦਾ ਤਾਂ ਹੁੰਦਾ ਹੀ ਰਹਿਣਾ ਹੈਗਾ।
ਹਾਂਜੀ, ਫਾਇਦਾ ਹੀ ਹੁੰਦਾ ਹੀ ਰਹਿਣਾ ਹੁਣ ਤਾਂ।
ਸਹੀ ਹੈ। ਤੇ ਨਾਲੇ ਚੀਜ਼ ਦੀ ਚੀਜ਼ ਹੈ ਬਈ, ਖੇਤ ਕੂਤ ਹਨਾ, ਇਹ ਤਾਂ ਮਤਲਬ ਖੇਤ ਦੇ ਹੀ ਕੰਮ ਲੈਂਦੇ ਹੋ,
ਖੇਤ ਬਸ ਖੇਤ ਦੀ ਕੰਮ ਬਾਹਰ ਤਾਂ ਲਿਜਾਂਦੇ ਨਹੀਂ ਜੀ।
ਪਿੰਡ 'ਚ ਹੀ ਚਲਾਉਂਦੇ ਹੋਵੋਗੇ ਹਨਾ।
ਹਾਂਜੀ, ਪਿੰਡ 'ਚ
ਤੇ ਬਈ ਮੇਰੇ ਵਰਗਾ ਬੰਦਾ, ਇੱਕ ਚਾਬੀ ਵੀ ਤੁਹਾਨੂੰ ਰਹਿ ਗਈ, ਚਾਬੀ ਦਿਖਾ ਦਈਏ ਵੀ ਇਹ ਨਾਰਮਲ ਜਿੰਦੇ ਵਾਲੀ ਚਾਬੀ ਨਹੀਂ ਹੁੰਦੀ ਜਿਹੜੀ, ਆਹ ਲਓ ਆਹ ਚਾਬੀ ਹੈ, ਸਾਰਾ ਮਤਲਬ ਇਹਨੇ ਤਿਆਰ ਕਰਤਾ। ਆਹ ਬੱਗੜਾ ਹਾਲਤ ਮਾੜੀ ਕੀਤੀ ਤੁਸੀਂ ਮੀਟਰ ਜਿਹਦੀ ਵਿਚਾਰੇ।
ਇਹ ਤਾਂ ਫਿਰ ਉਹ ਮੀਟਰ ਦਾ ਤਾਂ ਇਹਦੀ ਤਾਂ ਲੋੜ ਨਹੀਂ, ਇਹ ਤਾਂ ਇੱਕ ਐਂ ਉਵੇਂ ਬਣਾਤਾ ਵੀ ਹਾਂ ਮੀਟਰ ਲੱਗਿਆ ਵਾ ਜੀ।
ਅੱਛਾ, ਵੀ ਡਿੱਗਣ ਤੋਂ ਇਹਦਾ ਤਾਰਾਂ ਨਾਲ ਵਲੇਟਤਾ ਵੀ, ਮਤਲਬ ਸਿਰਫ ਤੇ ਸਿਰਫ ਬਈ ਮੈਂ ਕਹਿਦਾ ਵੀ ਕੋਈ ਉਹ ਨਹੀਂ ਚੀਜ਼ ਦੇਖਣ ਵਾਲੀ ਚੀਜ਼ ਨਹੀਂ ਵਿਖਾਈ ਬਣਾਈ ਇਹਨਾਂ ਨੇ, ਸਿਰਫ ਕੰਮ ਵਾਲੀ ਚੀਜ਼ ਬਣਾਈ ਹੈ ਵੀ ਕੰਮ ਮਿਲੇ ਇਸ ਚੀਜ਼ ਤੋਂ ਹਨਾ।
ਹੂੰ ਹੂੰ
ਤੇ ਬਈ ਕੋਈ ਵੀ ਬੰਦਾ ਮੇਰੇ ਵਰਗਾ ਵੀ ਤਿਆਰ ਕਰਵਾ ਸਕਦਾ ਨਾ ਇਹ ਮਾੜਾ ਮੋਟਾ, ਤੇ ਕਿੱਟ ਮਿਲ ਜਾਂਦੀ ਸੌਖੀ ਬਈ, ਤੇ ਔਨ ਆਫ the system ਹੈ, ਤੇ ਜਿਵੇਂ ਮੈਂ ਚਲਾਉਣਾ ਹੈ ਚੱਲ ਚਲਾ ਸਕਦਾ ਮੈਂ, ਕੋਈ ਔਖਾ ਤਾਂ ਨਹੀਂ ਕੰਮ।
ਹਾਂ, ਜਿਹੜਾ ਮਰਜ਼ੀ ਆ ਕਰਾ ਲੇ ਬਈ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਚੱਲ। ਨਹੀਂ ਨਹੀਂ,
ਹੁਣ ਇਹ ਚਾਬੀ ਲੱਗ ਗਈ ਹੈ ਨਾ, ਤੇ ਹੁਣ ਕੀ ਕਰਨਾ?
ਹਾਂਜੀ, ਲੈ ਬਾਹਰ ਰੇਸ ਦੇ ਦਿਓ ਕੱਲੀ ਬਸ।
ਅੱਛਾ
ਹਾਂ,
ਅੱਛਾ
ਜਾਣ ਦੇ ਵਿੱਚ ਮਾੜਾ ਕਰ ਤੁਰਨ ਵੇਲੇ ਖੜਕਾ ਜਿਹਾ ਕਰਦਾ, ਉਦੋਂ ਬਾਅਦ ਤਾਂ ਟਿਕ ਜਾਂਦਾ।
ਅੱਛਾ, ਮੈਂ ਕੱਢਿਆ ਵਾਂ ਗੇੜਾ, ਇੱਕ ਮਿੰਟ। ਲੈ ਲੈ ਵੀ ਆਵਾਜ਼ ਆਉਂਦੀ ਹੋ ਨਾ, ਮਾੜੀ ਮੋਟੀ ਆਵਾਜ਼ ਆਉਂਦੀ, ਨਜ਼ਾਰਾ ਮਲਾਈ ਵਰਗਾ ਜਮਾਂ। ਵਧੀਆ ਚੀਜ਼ ਹੈ ਨਾ, Pulsar ਦਾ Pulsar ਹੈ। ਬ੍ਰੇਕ ਬਰੂਕ ਲੱਗਦੇ ਆ।
ਹਾਂਜੀ, ਬ੍ਰੇਕ ਇੱਧਰਲੇ ਲੱਗਦਾ, ਥਾਈ ਜਾਮ ਕਰ ਦਿੰਦੇ ਜੀ, ਗੱਲ ਕਿਹੜੀ ਹੈ।
ਲਓ ਜੀ, ਇਹ ਸੀਗੀ ਇਲੈਕਟ੍ਰਿਕ Pulsar ਦੀ ਰਾਈਡ, ਤੇ ਸਵਾਦ ਉਹੀ Pulsar ਵਾਲਾ, ਤੇ ਕੋਈ ਨਾ ਪੈਟਰੋਲ ਮੱਚਣਾ, ਨਾ ਕੋਈ ਤੁਸੀਂ ਟੈਂਕੀ ਫੁੱਲ ਕਰਾਉਣੀ ਹੈ, ਚਾਰਜ ਲਾਉਣਾ ਹੈ।
ਹਾਂਜੀ
ਭਗਵੰਤ ਮਾਨ ਸਰਕਾਰ ਜਿੰਦਾਬਾਦ। ਛੇ ਸੌ ਯੂਨਿਟ ਉਹਨਾਂ ਨੇ ਫ੍ਰੀ ਦੇ ਦੇਣਾ ਹਨਾ, ਤੇ ਫ੍ਰੀ ਚ ਚਾਰਜ ਹੋ ਜੂ ਤੇ ਫ੍ਰੀ ਚ ਚੱਲੂਗਾ ਬਈ, ਤਿਆਰ ਕਰਵਾ ਸਕਦੇ ਆ।
ਹਾਂਜੀ
ਤੇ ਬਾਕੀ ਬਈ ਸਾਡੇ ਬਾਈ ਆ ਹਨਾ ਬੱਗੜ, ਇਹਨਾਂ ਬਾਰੇ ਕਮੈਂਟ ਕਰਕੇ ਦੱਸੋ ਵੀ ਗੱਲਬਾਤ ਕਿਵੇਂ ਲੱਗੀ, ਖੁੱਲ ਕੇ ਗੱਲ ਦੱਸਦੇ ਆ ਬਾਈ, ਕੋਈ ਲਿਪਾ ਪੋਚੀ ਨਹੀਂ।
ਹਾਂਜੀ।
ਤੇ ਵੀਡੀਓ ਨੂੰ ਬਾਈ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਵੀ YouTube ਤੇ ਦੇਖ ਰਹੇ ਆ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਬਾਈ।